ਲਓ ਜੀ, ਵਿੱਕੀ ਬਣਾ ਰਿਹਾ ਪਨੀਰ ਜੀ। ਵਿੱਕੀ ਦੀ ਹੈਗੀ ਕੈਟਰਿੰਗ ਅੱਜ ਤੇ ਵਿੱਕੀ ਨੇ ਮੈਨੂੰ ਸੱਦਿਆ, ਕਹਿੰਦਾ ਆ ਜਾ ਭਾਜੀ, ਦੇਖ ਜੀਂ, ਗੇੜਾ ਮਾਰ ਜੀਂ ਇੱਕ ਵਾਰ, ਦੱਸ ਦੀਂ ਜੇ ਕੋਈ ਵਧੀਆ ਨਾ ਹੋਈ ਤਾਂ ਚੀਜ਼ ਦੱਸ ਦੀਂ, ਕੋਈ ਐਗਜ਼ਾਮਪਲ ਦੇ ਦੀਂ।
ਉਸਤਾਦ ਲੋਕਾਂ ਦਾ ਉਹਦਾ ਨਾਲ ਜ਼ਰੂਰੀ ਆ।
ਵਿੱਕੀ, ਉਹ ਕੀ ਰੱਖਿਆ ਹੋਇਆ ਪਤੀਲੇ 'ਚ?
ਉਹ ਬਾਈ ਆਲੂ ਉਬਾਲਣ ਲੱਗੇ ਵੇ ਆ।
ਕਿਹੜੀ ਜਗ੍ਹਾ ਆਏ ਆ ਤੁਸੀਂ ਅੱਜ? ਇੱਧਰ ਵੀ ਮੂੰਹ ਕਰ ਦਿਓ ਇੰਨੇ ਆਏ।
ਅਸੀਂ ਆਏ ਹੈਗੇ ਅੱਜ ਪੁੱਕੀ ਕੋਈ ਤੋਂ ਵਾਈਕੂ ਕੋਈ ਪੈਂਦਾ ਇਹ, ਜਿੱਥੇ ਨੈਟ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਫੋਨ ਕੋਈ ਨਹੀਂ ਚੱਲਦਾ, ਤੁਹਾਡੀ ਜ਼ਿੰਦਗੀ ਐਨ ਕਮਾਲ ਆ।
ਹਾਂ,
ਸਟ੍ਰੈਸ ਫ੍ਰੀ, ਤੁਹਾਨੂੰ ਨਾ ਪਤਾ ਕਿਹਦਾ ਆਣਾ ਕਿਹਦਾ ਨਹੀਂ ਆਣਾ, ਕੋਈ ਨੈਟਵਰਕ ਨਹੀਂ, ਕੋਈ ਕੁਛ ਨਹੀਂ।
ਫਾਇਦਾ ਕੀ ਬਣਾਉਣਾ ਹੁਣ?
ਇਹ ਬਣਾਵਾਂਗੇ ਭਾਜੀ ਪਨੀਰ।
ਮਾਮਾ, ਭੱਠੀ ਬੰਦ ਕਰਤੀ।
ਉਹ ਫਿਰ ਹੋ ਗਿਆ ਨਾ ਭਾਜੀ, ਡਨ ਹੋ ਗਿਆ।
ਅੱਛਾ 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 ਅੱਛਾ, ਚੱਲ ਫੇਰ ਬਣਾਓ ਫੇਰ ਪਨੀਰ।
ਇਹਦਾ ਬਣਾਵਾਂਗੇ ਪਨੀਰ ਮਟਰ। ਸੌਖਾ ਹਲਵਾਈ ਦਾ ਕੰਮ, ਹਲਵਾਈ ਦਾ।
ਕਿਹੜਾ ਕੀ ਬਣਾਉਣਾ? ਪਨੀਰ ਬਣਾਉਣਾ ਨਾ ਆਪਾਂ।
ਅੱਜ ਬਣਾਵਾਂਗੇ ਪਨੀਰ ਫਰੈਸ਼।
ਚੱਕ ਲੈ, ਚੱਕ ਲੈ, ਬਹੁਤ ਇੰਨਾ ਕੁ, ਆ ਜਾ ਆ ਜਾ, ਫੇਰ ਕਰੀਏ ਮਗਰ। ਆਹ ਪਨੀਰ ਬਣਾਉਂਦੇ ਪਏ ਆਪਾਂ ਇੱਥੇ। ਵਿੱਕੀ ਬੌਸ ਪਨੀਰ ਬਣਾਉਂਦਾ ਪਿਆ, ਦੇਖੋ। ਭਾਜੀ, ਕੀ ਲੱਭਦੇ ਆ?
ਆਂਡੇ, ਆਂਡੇ, ਆਂਡੇ।
ਹੈਂ? ਆਂਡੇ ਗਵਾਚ ਗਏ ਭਾਜੀ ਦੇ ਸੋਨੇ ਦੇ ਆਂਡੇ।
ਕੱਲ ਦੀਆਂ ਨਾ ਨਿਆਣਿਆਂ ਨੇ ਡਰਾਈਆਂ ਨੇ ਇਹ ਮਾਰ ਮਾਰ ਡੰਡੇ।
ਨਾ ਭਾਜੀ, ਇੱਧਰ ਥੋੜਾ ਆਂਡੇ ਦੇ ਕੇ ਜਾਓਗੇ ਯਾਰ।
ਨਹੀਂ ਨਹੀਂ, ਉਹ ਪਤਾ ਇੱਥੇ ਹੀ ਦਿੰਦੀਆਂ ਹੁੰਦੀਆਂ ਨੇ ਭਾਜੀ।
ਅੱਛਾ,
ਨਿਆਣਿਆਂ ਨੇ ਡੰਡੇ ਮਾਰ ਮਾਰ ਕੱਲ ਦੀਆਂ ਡਰਾਈਆਂ ਵੀ ਨੇ।
ਉਹ ਤੁਹਾਡਾ ਛੋਟਾ ਤਾਂ ਮੈਂ ਦੇਖਿਆ ਭਾਜੀ ਖੁਸ਼ ਬਹੁਤ ਆ ਯਾਰ। ਹੈਂ, ਉਧਰ ਘਰੇ ਦਾ ਉੱਥੇ ਤਾਂ ਉੱਦੇ ਬੈਠਾ ਸੀਗਾ, ਇੱਥੇ ਤਾਂ ਖੁਸ਼ ਬਹੁਤ ਹੋਇਆ ਸਵੇਰ ਦਾ।
ਆਏ ਪੂਰੀ ਤੱਕ। ਸਹੀ ਗੱਲ ਹੈ। ਤੁਹਾਨੂੰ ਲੱਗਿਆ ਵੀ ਉਹ ਬੋਲਦਾ ਨਹੀਂ, ਉਹ ਤਾਂ ਬਾਹਲੀ ਤੱਕ ਬੋਲਦਾ।
ਉਹਦਾ ਪੂਰਾ ਘੈਂਟ ਆ ਭਾਜੀ ਬੰਦਾ। ਭਾਜੀ ਲੱਭਦਾ ਪਿਆ ਅੰਡੇ, ਭਾਜੀ ਕਹਿੰਦਾ ਤੁਹਾਨੂੰ ਅੰਡੇ ਦੇਣੇ ਆ।
ਅੱਜ ਤਾਂ ਮੈਨੂੰ
ਫੀਡ ਹੋਏ ਕੁੱਕੜਾਂ ਦੀ?
ਹਾਂਜੀ।
ਉਹ ਬੱਲੇ ਭਾਜੀ ਹੁਣੀ ਦੇ ਯਾਰ। ਕਿੰਨੇ ਕੁ ਪਾਣੀ ਪੈਂਦੀ ਭਾਜੀ ਇਹ? ਫਿਰ ਇਹ ਚੋਂ ਖਾਂਦੇ ਕਿੱਦਾਂ ਭਾਜੀ?
ਆਹ ਫੁੱਲ ਭਰਨਾ ਪੈਂਦਾ ਜੀ।
ਹਾਂ,
ਉਹ ਥੱਲੇ,
ਆਪੇ।
ਉਹ ਥੱਲੇ ਬਣੇ ਹੋਏ
ਆਪੇ ਕਿੱਦਾਂ ਖਾਓਗੇ ਭਾਜੀ?
ਆਹ ਥੱਲੇ ਬਣੇ ਜੀ।
ਉਹ ਅੱਛਾ, ਆ ਲਓ ਵੀ ਕੁੱਕੜਾਂ ਦਾ ਬਣਿਆ ਹੋਇਆ ਬਈ। ਕੁੱਕੜਾਂ ਦਾ ਬਣਾਇਆ ਹੋਇਆ ਭਾਜੀ ਹੁਣੀ ਪੱਕਾ ਹੀ। ਇੱਥੇ ਕਿਚਨ ਬਣਾਈ ਹੋਈ ਹੈ, ਇੱਥੇ ਸੈਲਫ ਸਰਵਿਸ ਚੱਲਦਾ ਹੈ, ਬਣਾ ਕੇ ਆਉਂਦੇ ਕੁੱਕੜ, ਖਾਂਦੇ ਪੀਂਦੇ ਆ।
ਪਾਣੀ ਵੀ ਪਾਉਂਦੇ ਇਹਨਾਂ ਨੂੰ ਹਲੇ।
ਅੱਛਾ ਜੀ, ਓਕੇ।
ਪਾਣੀ ਵੀ ਆਪੀ ਪੀ ਜਾਂਦੇ ਵਿੱਚ। ਹੋਰ ਪਾਣੀ ਭਰ ਲਿਆ।
ਪਾਣੀ ਕਾਹ ਚ ਪਾਣਾ ਭਾਜੀ?
ਬਸ ਇਹ ਚ ਪਾਣਾ ਠੂਠਾ, ਆ ਠੂਠਾ ਜਿਹਾ ਭਰਿਆ ਰਹੂਗਾ, ਇਹ ਪੀ ਜਾਣਾ ਇਹਨਾਂ ਨੇ।
ਉਹ ਅੱਛਾ, ਨਾਲ ਦੇ ਚ। ਓਏ ਓ ਯਾਰ, ਆਹ ਤਾਂ ਚੀਜ਼ ਬਹੁਤ ਘੈਂਟ ਬਣਾਈ ਭਾਜੀ। ਆ ਲਓ, ਇੱਕ ਪਾਸੇ ਨਲ ਲਾਇਆ ਹੋਇਆ, ਜਲ ਸੇਵਾ ਆ, ਇੱਕ ਪਾਸੇ ਹੈਗੀ ਆ। ਭਾਜੀ ਹੁਣੀ ਸੇਵਾ ਕਰਦੇ ਵੀ, ਸੇਵਾ ਪੂਰੀ ਪੂਰੀ ਸੇਵਾ ਹੋ ਰਹੀ ਹੈ ਭਾਜੀ ਉਹਨਾਂ ਦੀ।
ਮੇਰੇ ਫਰੈਂਡ ਨੇ ਰੱਖੀਆਂ ਕੁਕਰੀਆਂ, ਕੁਕਰੀਆਂ।
ਆਹ ਉਹ ਵੀ ਆ ਜਦੋਂ ਪਾਵਾਂਗੇ ਨਾ ਪਾਣੀ,
ਭਾਜੀ ਰੋਜ਼ ਪਾਉਣਾ ਪੈਂਦਾ ਪਾਣੀ ਫਿਰ?
ਜਿੰਨਾ ਮੁੱਕ ਗਿਆ ਪਾ ਦੇਈਦਾ।
ਅੱਛਾ।
ਅੱਜ ਤਾਂ ਪਾਵਾਂਗੇ, ਆਹ ਥੱਲੇ ਠੂਠਾ ਜਿਹਾ ਭਰ ਜਾਣਾ। ਆ ਦੇਖੋ, ਭਰ ਗਿਆ ਨਾ, ਆ ਦੇਖੋ।
ਲਓ ਜੀ, ਉੱਥੇ ਆ ਗਿਆ ਪੂਰਾ ਜੁਗਾੜ ਆ ਗਿਆ।
ਹਾਂ, ਬਸ ਜਦੋਂ ਇਹ ਭਰ ਗਿਆ ਆਪ ਹੀ ਖੜ ਜਾਣਾ ਇਹ।
ਆਹ ਦੇਖੋ, ਇੱਥੇ ਪਾਣੀ ਆ ਜਾਂਦਾ ਆ, ਭਰ ਜਾਂਦਾ ਆ, ਭਰ ਕੇ ਫਿਰ ਆਪਣੇ ਆਪ ਉਹ ਸਵਿਚ ਆਫ ਹੋ ਜਾਂਦਾ ਆ।
ਹਾਂ ਬਸ ਪੀ ਲੈਣਗੇ।
ਲਓ ਜੀ, ਧੰਨਵਾਦ ਭਾਜੀ ਇਨਫੋਰਮੇਸ਼ਨ ਵਾਸਤੇ, ਇੰਨੀ ਜਾਣਕਾਰੀ ਵਾਸਤੇ। ਤੇ ਲੈ ਕੇ ਆਨੇ ਤੁਹਾਨੂੰ ਬਾਅਦ ਵਿੱਚ ਵੀ ਦਿਖਾਣੇ ਆ ਇੱਥੇ। ਤੇ ਆਹ ਦੇਖੋ ਭਾਜੀ ਉਹਨਾਂ ਨੇ ਘਰੇ ਮੁਰਗੀਆਂ ਰੱਖੀਆਂ ਹੋਈਆਂ, ਇੱਕ ਉਹ ਵੱਡੇ ਪਰੇ ਵੱਡੀ ਮੁਰਗੀ ਬੈਠੀ ਆ। ਭਾਜੀ ਉਹਨਾਂ ਦਾ ਫਾਰਮ ਆ, ਭਾਜੀ ਉਹਨਾਂ ਦੇ ਫਾਰਮ ਤੇ ਆਏ ਸੀ ਇੱਥੇ।
ਆ ਲੈ ਰੱਖ ਵਿੱਚ।
ਤੇ ਗਾਈਆਂ ਗੁਈਆਂ ਵੀ ਤੁਹਾਨੂੰ ਬਾਅਦ ਵਿੱਚ ਦਿਖਾਣੇ ਆ
ਬਾਹਲਾ ਤਾਜ਼ਾ ਲੱਗਦਾ ਮੈਨੂੰ।
ਜੀ। ਵਿੱਕੀ ਹੁਣ ਚੱਜ ਨਾਲ ਬਣਾਈ, ਦੇਖ ਲਾ। ਪਹਿਲਾਂ ਤੂੰ 7 ਭਟੂਰੇ ਖਰਾਬ ਕਰਤੇ। ਹੋ ਗਿਆ ਕਾਮਯਾਬ ਤਾਂ ਵਿੱਕੀ ਤੂੰ ਹੈਂ। ਵਿੱਕੀ ਬਾਬਾ ਦੀ ਦਾ ਭਟੂਰਾ। ਵਿੱਕੀ ਕੀ ਬਣਾ ਰਿਹਾ ਭਾਜੀ?
ਅੱਜ ਬਣਦਾ ਦਹੀਂ ਭੱਲਾ, ਖਾਊਗਾ ਕੱਲਾ ਕੱਲਾ, ਗੁਣ ਗਾਊਗਾ ਕੱਲਾ ਕੱਲਾ, ਦਹੀਂ ਭੱਲਾ।
ਜੋਰਾਂ ਸ਼ੋਰਾਂ ਤੇ ਤਿਆਰੀ ਚੱਲਦੀ ਪਈ ਆ ਪੂਰੀ। ਮਹਿਮਾਨ ਆਉਣ ਲੱਗ ਪਏ ਆ। ਆ ਵਿੱਕੀ ਬਾਈ ਆਪਣਾ ਲੱਗਿਆ ਹੋਇਆ। ਵਿੱਕੀ ਕੀ ਕਰੀ ਜਾਣਾ ਅੱਜ ਹੈਂ?
ਅੱਜ ਹਜੇ ਬਸ ਅੱਡਾ ਸੈੱਟ ਕਰਕੇ ਫਿਰ ਦੇਖਦੇ ਹਾਂ ਕੀ ਬਣਦਾ।
ਇੱਧਰ ਤੇਜੀ ਭਾਜੀ ਆਪਣੇ ਰਿਸਪੈਕਟਡ ਭਾਜੀ ਆ, ਰਿਸਪੈਕਟਡ ਭਾਜੀ ਤੇਜੀ ਭਾਜੀ।
ਬਾਲਟੀਆਂ ਖਾਲੀ ਬੋਤਲਾਂ ਕੰਮ ਬਹੁਤ ਜ਼ੋਰਾਂ ਤੇ ਅੱਜ।
ਆਹ ਖੀਰ ਮਾਰ ਰਹੀ ਆ, ਕੰਮ ਜੋਰਾਂ ਤੇ ਆ। ਆਹ ਖੀਰ ਦਾ ਕੜਾਹਾ ਚੜਾਇਆ ਵਾ, ਆਹ ਖੀਰ ਬਣਦੀ ਪਈ ਆ। ਇੱਧਰਲੇ ਪਾਸੇ ਦਾਲ ਰੱਖੀ ਹੋਈ ਆ। ਭਾਜੀ ਬਣਾ ਰਿਹਾ ਹੁਣ। ਸੰਧੂ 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 ਭਾਈ ਨੂੰ ਦਿਖਾ ਲੂ ਲੱਗਦਾ ਆ। ਭਾਜੀ ਹੁਣੀ ਗੱਲ ਹੀ ਆ ਪੂਰੀ ਤਿਆਰੀ ਦੇ, ਪੂਰੀ ਜੋਰਾਂ ਸ਼ੋਰਾਂ ਤੇ ਟੈਂਟ ਚੱਲਦਾ ਪਿਆ। ਲੈ ਯਾਰ ਹੁਣ ਚਾਹ ਦਾ ਟਾਈਮ ਲੱਗਿਆ।
ਕੀ ਕਹਿੰਦੇ ਨੇ ਬਾਈ?
ਤੇਜੀ ਕਿੱਦਾਂ?
ਨਜ਼ਾਰੇ ਭਾਈ ਫੁੱਲ।
ਸਾਫ ਜਿਹਾ ਨਹੀਂ ਚੱਲਦਾ ਅੱਜ।
ਹਾਂਜੀ ਬਾਈ,
ਤੇਜੀ ਭਰਾ ਕਿੱਦਾਂ?
ਅਸੀਂ ਤੇ ਭਾਜੀ ਘੈਂਟ ਤੋਂ ਬਣ।
ਵਿੱਕੀ
ਮੈਂ ਤਾਂ ਹਮੇਸ਼ਾ, ਮੈਂ ਤਾਂ ਘੈਂਟ ਹੈ ਜੀ।
ਸਫਾਈ ਕਰਤੀ ਮਾਮਾ ਤੁਸੀਂ।
ਉਹ ਕੱਲ ਬਣ ਗਈ।
ਦੂਜਾ ਬਣਾਉਣਾ ਵਧੀਆ।
ਮੈਂ ਇਸ ਤਰ੍ਹਾਂ ਹੀ
ਮੈਂ
ਭਾਜੀ, ਕਿਆ ਓਰਾ ਜੀ, ਸਤਿ ਸ੍ਰੀ ਅਕਾਲ, ਆਦਾਬ, ਵਾਲੇਕੁਮ ਸਲਾਮ। ਆਪ ਜੀ ਦਾ ਸਵਾਗਤ ਹੈ ਜੀ ਅੱਜ ਦੀ ਮੇਰੇ ਇਸ ਨਵੀਂ ਵੀਡੀਓ ਦੇ ਵਿੱਚ, ਜੋ ਕਿ ਆਪਾਂ ਅੱਜ ਆ ਪਹੁੰਚੇ ਹਾਂ ਪਾਟੂ ਮਾਹੋਏ ਵਾਰ। ਇਹ ਇਸ ਪਿੰਡ ਦਾ ਨਾਮ ਹੈ, ਮੋਰੀਆਂ ਦਾ ਪਿੰਡ ਵਾ ਇਹ। ਇੱਥੇ ਆਪਾਂ ਆਏ ਹਾਂ ਅੱਜ ਤੇ ਆਪਾਂ ਇੱਥੋਂ ਅੱਜ ਲੰਘਦੇ ਪਏ ਸੀਗੇ। ਇਹ ਇੱਕ ਤਰ੍ਹਾਂ ਦਾ ਫੌਜੀਆਂ ਦਾ ਮੈਮੋਰੀਅਲ ਇੱਥੇ ਉਹਨਾਂ ਨੇ ਬਣਾਇਆ ਹੋਇਆ ਆ ਅੰਦਰ, ਤੇ ਮੈਮੋਰੀਅਲ ਸਟੇਡੀਅਮ ਕੀ ਕਹਿੰਦੇ ਹੁੰਦੇ ਆ, ਤੇ ਆਪਾਂ ਉੱਥੇ ਵੀ ਜਾ ਕੇ ਆਉਂਦੇ ਹਾਂ, ਤੁਹਾਨੂੰ ਦਿਖਾਉਂਦੇ ਆ। ਤੇ ਤੁਹਾਡੀ ਥੋੜ੍ਹਾ ਜਿਹਾ ਜਿੱਦਾਂ ਦੱਸ ਦੇਵਾਂ ਟਾਊਨ ਬਾਰੇ, ਇਹ ਜੇ ਆਪਾਂ ਆਕਲੈਂਡ ਸਿਟੀ ਤੋਂ ਤੇ ਏਅਰਪੋਰਟ ਤੋਂ ਇੱਧਰੋਂ ਆਉਣਾ ਆ, ਲਗਭਗ 40 ਤੋਂ 50 ਕਿਲੋਮੀਟਰ ਦੀ ਦੂਰੀ ਦੇ ਵਿੱਚ ਹੋ ਜਾਂਦਾ ਇਹ। ਤੇ 50 ਕਿਲੋਮੀਟਰ ਦੀ ਦੂਰੀ ਦੇ ਵਿੱਚ ਹੈਗਾ ਆ। ਤੇ ਇੱਥੇ ਜਿਹੜਾ ਇਹ ਨਾਮ ਹੈਗਾ ਆ, ਇਹ ਮੋਰੀਆਂ ਦੇ ਨਾਮ ਤੇ ਆ, ਪਾ ਟਾ ਮਾ ਹੋਇਆ ਵਾਰ। ਪਾ ਟਾ ਮਾ ਹੋਇਆ ਵਾਰ ਦਾ ਮਤਲਬ ਹੈਗਾ ਇਹ ਮੋਰੀ ਮੀਨਿੰਗ ਇਹਦਾ ਇਹ ਆ ਕਿ ਜਿਹੜਾ ਜਦ ਆਪਾਂ ਲੜਾਈ ਦੇ ਟਾਈਮ ਜਿਹੜੇ ਔਜ਼ਾਰ ਵਰਤਦੇ ਹੁੰਦੇ ਸੀਗੇ, ਉਹ ਇੱਕ ਔਜ਼ਾਰ ਦਾ ਨਾਮ ਆ ਪਾ ਟਾ ਮਾ ਹੋਇਆ। ਤੇ ਉਸ ਕਰਕੇ ਉਹਨਾਂ ਨੇ ਇਹ ਟਾਊਨ ਦਾ ਨਾਮ ਹੀ ਰੱਖਿਆ, ਕਿਉਂਕਿ ਇੱਥੇ ਜ਼ਿਆਦਾ ਫੌਜੀ ਰਹਿੰਦੇ ਸੀਗੇ। ਤੇ ਲਓ ਜੀ, ਅੱਜ ਤੁਹਾਨੂੰ ਫਿਰ ਟਾਊਨ 'ਚ ਲੈ ਕੇ ਜਾਂਦੇ ਹਾਂ ਤੇ ਨਾਲ ਦੇ ਨਾਲ ਤੁਹਾਨੂੰ ਇਹ ਵੀ ਦੱਸ ਦੇਵਾਂਗੇ, 2020 ਦੇ ਵਿੱਚ ਜਿਹੜਾ ਇਹਦਾ ਸੈਂਸ ਹੋਇਆ ਸੀ, ਜਿੱਦਾਂ ਜਿਹੜੀ ਪਾਪੂਲੇਸ਼ਨ ਕਾਊਂਟ ਕੀਤੀ ਸੀਗੀ, 1270 ਬੰਦਿਆਂ ਦੀ ਪਾਪੂਲੇਸ਼ਨ ਸੀਗੀ ਇੱਥੇ। ਤੇ ਹੁਣ ਤਾਂ 24, 4 ਸਾਲ ਹੋ ਗਏ ਜਿੱਦਾਂ ਲਗਭਗ, ਤੇ ਹੁਣ ਵੈਸੇ ਵੱਧ ਗਈ ਹੋਣੀ ਹੈ ਇਹਨਾਂ ਦੀ ਪਾਪੂਲੇਸ਼ਨ, ਤੇ ਉਸ ਟਾਈਮ ਸੀਗੀ 1270। ਤੇ ਲਓ ਜੀ, ਤੁਹਾਨੂੰ ਲੈ ਕੇ ਜਾਂਦੇ ਆ ਫਿਰ, ਦਿਖਾਉਂਦੇ ਆ ਤੁਹਾਨੂੰ, ਆ ਜਾਓ ਜੀ। ਤੇ ਆਹ ਪਿੰਡ ਦੇ ਵਿੱਚ ਜਿਹੜੇ ਫੌਜੀ ਸੀਗੇ, ਉਹ ਵਾਲੇ ਜਿੱਦਾਂ ਨਾ ਕਿ ਜਿਹੜੇ ਇੱਥੇ ਦੇ ਫੌਜੀ ਸੀਗੇ, ਉਹ ਜਿਹੜੇ ਅਫਗਾਨਿਸਤਾਨ ਦੇ ਵਿੱਚ ਜ਼ਿਆਦਾ ਸ਼ਹੀਦ ਹੋਏ ਸੀਗੇ। ਇਸ ਕਰਕੇ ਉਹਨਾਂ ਨੇ ਮੂਹਰੇ ਬੋਰਡ ਲਾਏ ਹੋਏ ਆ ਸਾਰੇ ਫੌਜੀਆਂ ਦੇ ਉੱਤੇ। ਤੇ ਉਹ ਆਪ ਜੀ ਵੀਡੀਓ ਦੇ ਵਿੱਚ ਸਨੈਪਸ਼ਾਟ ਸ਼ਾਟ ਲੈ ਕੇ ਨਾ ਤੁਸੀਂ ਪੜ੍ਹ ਸਕਦੇ ਆ ਕਿਹੜੇ ਕਿਹੜੇ ਫੌਜੀ ਇੱਥੇ ਸ਼ਹੀਦ ਹੋਏ ਸੀਗੇ ਜਿਹੜੇ ਆਹ ਵਾਲੇ ਪਿੰਡ ਦੇ। ਤੇ ਉਹ ਸਾਹਮਣੇ ਟਾਊਨ, ਉਹ ਸਾਹਮਣੇ ਮਿਊਜ਼ੀਅਮ ਬਣਿਆ ਹੋਇਆ ਆ ਫੌਜੀਆਂ ਦਾ, ਤੇ ਉਹ ਤੁਹਾਨੂੰ ਦਿਖਾਉਂਦੇ ਆ ਜੀ। ਲਓ ਜੀ, ਆਪਾਂ ਵਧਦੇ ਪਏ ਆ ਤੇ ਆਪਾਂ ਬਾਹਰੋਂ ਤਾਂ ਆਲਰੇਡੀ ਵੀਡੀਓ ਜਿੱਦਾਂ ਬਣਾਉਂਦੇ ਪਏ ਆ, ਬਟ ਅੰਦਰ ਜਾ ਕੇ ਆਪਾਂ ਜੇ ਓਪਨ ਹੋਇਆ ਨਾ, ਆਪਾਂ ਉਹਨਾਂ ਤੋਂ ਪਹਿਲਾਂ ਪਰਮਿਸ਼ਨ ਲਵਾਂਗੇ ਅੰਦਰ ਵੀਡੀਓ ਬਣਾਉਣ ਦੀ। ਤੇ ਉਹ ਸਾਨੂੰ ਪੱਕਾ ਨਹੀਂ ਪਤਾ ਹੈਗਾ ਕਿ ਬੰਦ ਆ ਕਿ ਖੁੱਲ੍ਹਾ। ਮੈਨੂੰ ਲੱਗ ਰਿਹਾ ਬੰਦ ਵਾ, ਕਿਉਂਕਿ ਇੱਥੇ ਕੋਈ ਹੈ ਨਹੀਂ ਇਸ ਟਾਈਮ ਲੱਗ ਰਿਹਾ। Keep clear ਹੈ for rugby football club.
ਆਹ ਤਾਂ ਸਪਾਂਸਰਸ਼ਿਪ ਲੱਗੇ ਹੋਏ ਆ ਸਾਰੇ, ਆਹ ਤਾਂ ਸਪਾਂਸਰ ਆ ਸਾਰੇ। ਆਹ ਰਗਬੀ ਗਰਾਊਂਡ ਆ ਜਿੱਦਾਂ ਵਾਲਾ, ਪਾਟੂ ਮਾਹੋਏ ਰਗਬੀ। ਆਹ ਦੇਖ ਲਓ, ਰਗਬੀ ਫੁੱਟਬਾਲ ਕਲੱਬ, ਇੱਥੇ ਫੁੱਟਬਾਲ ਦਾ ਗਰਾਊਂਡ ਹੋਇਆ ਵਾਲਾ। ਦੇਖੋ ਕਿੰਨਾ ਵਧੀਆ ਨੇਚਰ ਆ ਨਾ। ਚਾਰ ਕਲੱਬ, ਚਾਰ ਇਹਦੇ ਵਿੱਚ ਗਰਾਊਂਡ ਬਣੇ ਹੋਏ ਆ ਜਿੱਦਾਂ। ਤੇ ਇਹ ਅਸਲ ਵਿੱਚ ਕੀ ਆ, ਅੰਦਰੋਂ ਬੰਦ ਕੀਤਾ ਹੋਇਆ ਅੱਜ, ਤੇ ਸੰਡੇ ਕਰਕੇ ਆਪਾਂ ਸੰਡੇ ਸੀਗਾ ਇੱਧਰ, ਤੇ ਇਹ ਹੈਗਾ ਬੰਦ ਇਸ ਟਾਈਮ ਤੇ। ਬਟ ਫਿਰ ਵੀ ਆਪਾਂ ਤੁਹਾਨੂੰ ਇੱਦਾਂ ਕਰਦੇ ਆ, ਜਿਹੜਾ ਇੱਥੇ ਦਾ ਟਾਊਨ ਵਾ ਜਿੱਦਾਂ ਨਾ, ਮਾਰਕੀਟ ਵਗੈਰਾ ਛੋਟੀਆਂ ਛੋਟੀਆਂ ਆ, ਉੱਧਰ ਤੁਹਾਨੂੰ ਲੈ ਕੇ ਜਾਂਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਜਿੱਦਾਂ। ਤੇ ਆਹ ਵਾਲੇ ਸਾਈਡ ਤੇ ਹੋ ਗਿਆ ਟੈਨਿਸ ਵਗੈਰਾ ਦਾ, ਇੱਧਰ ਗਰਾਊਂਡ ਹੋ ਗਿਆ ਆ। ਆਹ ਰਗਬੀ ਦਾ ਹੋ ਗਿਆ ਵਾਲਾ। ਮੋਰੀਆਂ ਦਾ ਪਿੰਡ ਵਾ ਇਹ। ਆਹ ਬੈਠੇ ਆਪਣੇ ਭਾਜੀ ਤੇਜੀ ਭਾਜੀ, ਭਾਜੀ ਉਹਨਾਂ ਨੂੰ ਫੋਲੋ ਕਰ ਲਿਓ ਟਿਕਟੌਕ ਤੇ ਆ ਭਾਜੀ ਹੁਣੀ। ਤੇ ਆਹ ਮਾਧੀ ਭਾਜੀ ਨਵਾਂ ਸ਼ਹਿਰ ਵਾਲੇ, ਠੀਕ ਆ ਜੀ। ਤੇ ਆਹ ਹੈਗਾ DeepaBazidwala। ਤੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਨਾ ਫੋਲੋ ਜ਼ਰੂਰ ਕਰ ਲਿਓ ਮੈਨੂੰ ਯੂਟਿਊਬ ਤੇ। ਮੇਰਾ ਯੂਟਿਊਬ ਚੈਨਲ ਹੈਗਾ DeepaBazidwala। ਤੇ ਨਾਲ ਦੇ ਨਾਲ ਮੇਰੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸੁਜੈਸਟ ਕਰ ਦਿਆ ਕਰੋ ਕਿ ਕਿੱਦਾਂ ਦੀ ਵੀਡੀਓ ਤੁਹਾਨੂੰ ਹੋਰ ਪਸੰਦ ਹੈਗੀਆਂ, ਜਿੱਦਾਂ ਕਿ ਕੰਟੈਂਟ ਕਿੱਦਾਂ ਦਾ ਤੁਹਾਨੂੰ ਪਸੰਦ ਆ, ਮੇਰਾ ਕੰਟੈਂਟ ਤੁਹਾਨੂੰ ਪਸੰਦ ਆਉਂਦਾ ਆ ਕਿ ਨਹੀਂ ਆਉਂਦਾ, ਸਾਰਾ ਕੁਝ ਦੱਸ ਦਿਆ ਕਰੋ। ਤੇ ਹੁਣ ਆਹ ਤਾਂ ਆਪਣਾ ਹੋ ਗਿਆ ਥੋੜ੍ਹਾ ਜਿਹਾ ਕੰਮ ਖਰਾਬ, ਇਹ ਹੋ ਗਿਆ ਬੰਦ ਮਿਊਜ਼ੀਅਮ ਜਿਹੜਾ ਸੀਗਾ। ਤੇ ਬਟ ਕੋਈ ਗੱਲ ਨਹੀਂ, ਤੁਸੀਂ ਸਾਈਡ ਨਾ ਹੋਵੋ, ਆਪਾਂ ਤੁਹਾਨੂੰ ਇੱਥੇ ਜਿਹੜਾ ਟਾਊਨ ਵਾ ਨਾ, ਉੱਥੇ ਹੈਗੀਆਂ ਕਾਫੀ ਸ਼ੋਪਾਂ ਇੱਕ ਦੋ, ਉੱਥੇ ਲੈ ਕੇ ਜਾਂਦੇ ਹਾਂ ਤੁਹਾਨੂੰ, ਉੱਥੇ ਘੁਮਾਉਂਦੇ ਆ ਜੀ, ਉਹਦੀ ਸਾਨੂੰ ਸੈਰ ਕਰਾਉਂਦੇ ਆ ਜਿੱਦਾਂ। ਠੀਕ ਹੈ ਜੀ। ਲਓ ਜੀ, ਚੱਲੀਏ ਭਾਜੀ ਫਿਰ।
ਚਲੋ ਚਲੋ।
ਚਲੋ ਜੀ, let's go. ਆਪਾਂ ਹੁਣ ਟਾਊਨ ਵੱਲ ਨੂੰ ਚੱਲੀਏ, ਇੱਦਾਂ ਹੀ ਟਾਊਨ ਵੱਲ ਨੂੰ ਜਾਂਦੇ ਜਾਂਦੇ ਤੁਹਾਡੇ ਦਰਸ਼ਨ ਕਰਾ ਦਈਏ।
ਅੰਦਰ ਆਇਆ ਕੋਈ ਏਸੀ ਅੰਦਰ, ਉਹਨਾਂ ਟਾਈਮਿੰਗ ਹੋਣੀ ਹੈ ਨਾ ਓਪਨ।
ਟਾਈਮਿੰਗ ਹੋਣੀ ਆ, ਹੈ ਨਹੀਂ ਅੱਜ। ਲਓ ਵਾਪਸ ਜਾਂਦੇ ਪਏ ਆ ਆਪਾਂ ਹੁਣ ਟਾਊਨ ਵੱਲ ਨੂੰ। ਜਾ ਕੇ ਆਏ ਉਹਦਾ ਆਲਰੇਡੀ, ਬਟ ਉਹ ਅੱਜ ਬੰਦ ਵਾ ਤੇ ਇਸ ਕਰਕੇ ਆਪਾਂ ਅੰਦਰ ਤੋਂ ਆਪ ਜੀ ਨੂੰ ਦਰਸ਼ਨ ਨਹੀਂ ਕਰਾ ਸਕਦੇ ਉਹਦੇ। ਬਟ ਆਪਾਂ ਕੋਸ਼ਿਸ਼ ਕਰਦੇ ਹਾਂ ਟਾਊਨ ਵੱਲ ਜਾਂਦੇ ਹਾਂ। ਟਾਊਨ ਦੀਆਂ ਸ਼ੋਪਾਂ ਵੀ ਲਗਭਗ ਕਾਫੀ ਬੰਦ ਹੋਈਆਂ ਆ, ਬਟ ਜਿਹੜੇ ਵੀ ਓਪਨ ਹੈਗੇ ਆ ਜਿੱਦਾਂ, ਤੇ ਤੁਹਾਨੂੰ ਲੈ ਕੇ ਜਾਂਦੇ ਫੁੱਟਪਾਥ 'ਤੇ ਵਗੈਰਾ ਘੁਮਾਉਂਦੇ ਆ। ਤੇ ਵੈਸੇ ਇਹ ਵਾਲਾ ਜਿਹੜਾ ਟਾਊਨ ਵਾ, ਇਹ ਨਿਊਜ਼ੀਲੈਂਡ ਦੇ ਵਿੱਚ ਆਕਲੈਂਡ 'ਚ ਪੈ ਜਾਂਦਾ, ਫਰੈਂਕਲਿਨ 'ਚ ਪੈਂਦਾ ਇਹ।
Franklin ਦੇ ਨਾਲ ਨਾਲ ਇਹ ਆਕਲੈਂਡ ਤੋਂ ਹੈਗਾ ਆ 40, 41 ਕਿਲੋਮੀਟਰ ਪੈ ਜਾਂਦਾ ਏਅਰਪੋਰਟ ਤੋਂ ਤੇ ਉਹਦੇ ਲੱਗ ਸਿਮਿਲਰ ਵਾ। ਤੇ 2020 ਦੇ ਵਿੱਚ ਇਹਦੀ ਪਾਪੂਲੇਸ਼ਨ ਕਾਊਂਟ ਕੀਤੀ ਸੀਗੀ ਉਹਨਾਂ ਨੇ, 1270 ਪਾਪੂਲੇਸ਼ਨ ਸੀਗੀ ਉਹਦੀ 2020 ਦੇ ਵਿੱਚ। ਤੇ ਇੱਥੇ ਕਰੰਸੀ ਉਹੀ ਨਿਊਜ਼ੀਲੈਂਡ ਡਾਲਰ ਹੀ ਚੱਲਦਾ, ਜਾਂ ਨਿਊਜ਼ੀਲੈਂਡ 'ਚ ਹੈਗਾ ਉਹ ਤਾਂ ਹੈਗਾ ਹੀ ਆ, ਤੇ ਹੈਗਾ ਇਹ ਆਕਲੈਂਡ ਦੇ ਵਿੱਚ। ਤੇ ਨਾਲ ਦੇ ਨਾਲ ਹੋਰ ਇਹਦੇ ਵਿੱਚ ਕੀ ਆਪਾਂ ਦੱਸ ਸਕਦੇ ਹਾਂ ਕਿ ਇੱਥੇ ਦੇ ਜਿਹੜੇ ਲੋਕ ਸੀਗੇ, ਜਿਹੜੇ ਪੁਰਾਣੇ, ਜਿਹੜੇ ਵਰਲਡ ਵਾਰ ਦੇ ਵਿੱਚ ਹੋਏ ਸੀਗੇ, ਆਹ ਸਾਰੇ ਬੰਦੇ ਸ਼ਹੀਦ ਹੋਏ ਸੀਗੇ ਇੱਥੇ। ਤੇ ਇਹਦੇ ਵਿੱਚ ਆਹ ਰਿਚਰਡ ਹੈਲਿਸ ਦਾ ਨਾਮ ਆਉਂਦਾ ਹੈ ਜ਼ਿਆਦਾ, East Timor Afghanistan PTE regiment New Zealand ਤੇ ਕਿਲਡ ਇਨ ਐਕਸ਼ਨ, ਐਕਸ਼ਨ ਜੋ 21 ਸਾਲ ਦੇ ਏਜ ਦੇ ਸੀਗੇ, ਇਹਨਾਂ ਦੀ ਏਜ 19/8/2020, 2012। ਇਹ ਰੀਸੈਂਟਲੀ ਹੈ ਮੈਨੂੰ ਲੱਗਦਾ ਫੌਜੀ ਇਸ ਘੱਟ ਏਜ ਦਾ ਜਿਹੜਾ ਸੀਗਾ। ਇਹ ਅਫਗਾਨਿਸਤਾਨ ਦੇ ਵਿੱਚ ਜ਼ਿਆਦਾ ਪਿੱਛੇ ਜੇ ਜੰਗ ਨਹੀਂ ਲੱਗਦੀ ਸੀ ਅਫਗਾਨਿਸਤਾਨ 'ਚ, ਉਸ ਟਾਈਮ ਦਾ ਹੈ ਇਹ ਵਾਲਾ ਲੇਟੈਸਟ ਜਿਹੜਾ। ਆਹ ਦੇਖੋ, ਛੋਟਾ ਜਿਹਾ ਪਿੰਡ ਵਾ ਇਹ, ਛੋਟੀਆਂ ਛੋਟੀਆਂ ਸ਼ਾਪਾਂ ਆ ਨਾਲ। ਆਹ ਦੇਖੋ, ਨਿਊ ਟੂ you ਜਾਂਦੇ ਆ, ਨਿਊ ਟੂ you. ਤੇ ਜੀ ਉੱਧਰ ਚੱਲ ਜਾਓ ਮੋਹਰੇ। ਆਹ ਤੁਹਾਨੂੰ ਦੱਸਦਾ ਨਾ, ਪੋਸਟ ਆਫਿਸ ਆ। ਜੇ ਕਿਸੇ ਜਿੱਦਾਂ ਜਿਹੜੇ ਬੰਦੇ ਬਾਹਰ ਜਾ ਕੇ ਕੰਟਰੀਆਂ 'ਚ ਰਹਿੰਦੇ ਆ ਨਾ, ਤੇ ਉਹ ਐਦਾਂ ਦੀ ਸਰਵਿਸ ਹੁੰਦੀ ਆ ਹਰੇਕ ਬਸ ਪੋਸਟ ਸ਼ਾਪ ਤੇ। ਤੇ ਤੁਸੀਂ ਆਹ ਜਿਹੜਾ ਬਾਕਸ ਹੁੰਦਾ ਨਾ, ਇਹ ਤੁਸੀਂ ਹਾਇਰ ਕਰ ਸਕਦੇ ਆ ਮਹੀਨੇ ਲਈ। ਤੇ ਇਹਦੇ ਲਗਭਗ ਪਹਿਲਾਂ ਤਾਂ ਜਿੱਦਾਂ ਇਹਦੇ ਮੈਨੂੰ ਲੱਗਦਾ 30 ਕੁ ਡਾਲਰ ਹੁੰਦੇ ਹੁੰਦੇ ਸੀ ਇੱਥੇ 20 ਕੁ ਸਾਲ ਪਹਿਲਾਂ। ਹੁਣ ਤਾਂ ਮੈਨੂੰ ਪਤਾ ਨਹੀਂ ਇਹਦੇ ਕਿੰਨੇ ਹੁੰਦੇ, ਕਿਉਂਕਿ ਅਸੀਂ ਪਹਿਲਾਂ ਲਿਆ ਹੋਇਆ ਸੀਗਾ ਇਹ। ਮਤਲਬ ਕੋਈ ਵੀ ਆਪਣੇ ਲੈਟਰ ਵਗੈਰਾ ਆਉਣਾ ਨਾ, ਕੁਛ ਵੀ ਆਉਣਾ, ਤਾਂ ਉਹ ਸਾਰਾ ਫਿਰ ਇੱਥੇ ਪੋਸਟ ਆਫਿਸ ਦਾ ਐਡਰੈਸ ਜਿਹੜਾ ਹੁੰਦਾ ਸੀ, ਉਹ ਵਾਲਾ ਦੇ ਦਿਓ ਤੇ ਉਹਦੇ ਵਿੱਚ ਆਪਣਾ ਲੈਟਰ ਹੁੰਦਾ ਸੀ। ਆਪਣੀ ਚਾਬੀ ਜਿਹੜੇ ਟਾਈਮ ਮਰਜ਼ੀ ਆਓ ਤੇ ਚਾਬੀ ਆਪਣੀ ਖੋਲ੍ਹੋ ਤੇ ਖੋਲ੍ਹ ਕੇ ਆਪਣਾ ਲੈਟਰ ਕੱਢ ਕੇ ਲੈ ਜਾਓ। ਬੰਦਾ ਸੇਫ ਰਹਿੰਦਾ ਸੀਗਾ, ਕਿਉਂਕਿ ਚੀਜ਼ ਚੱਕਰ ਕੀ ਹੁੰਦਾ, ਜਦ ਬੰਦਾ ਇਕੱਲਾ ਰਹਿੰਦਾ ਹੈ ਤੇ ਉਹਦੇ ਨਾਲ ਕੀ ਹੁੰਦਾ ਨਾ, ਬੰਦੇ ਦਾ ਪੱਕਾ ਨਹੀਂ ਪਤਾ ਹੁੰਦਾ ਕਿ ਬੰਦਾ ਕਿੱਥੇ ਹੈ ਨਾ, ਕਿੱਥੇ ਲੈਟਰ ਆਉਂਦੇ ਆ, ਕਿੱਥੇ ਨਹੀਂ ਜਾਂਦੇ ਹੈਗੇ, ਤੇ ਪੱਕਾ ਨਹੀਂ ਪਤਾ ਹੁੰਦਾ ਹੈਗਾ। ਇਸ ਕਰਕੇ ਫਿਰ ਇੱਦਾਂ ਦਾ ਦੂਜਾ ਲੈ ਲਓ ਤੇ ਤੁਹਾਨੂੰ ਫਿਰ ਪਤਾ ਰਹਿੰਦਾ ਕਿ ਆਪਣਾ ਲੈਟਰ ਉੱਥੇ ਆਪਣੀ ਕੋਈ ਵੀ ਚੀਜ਼ ਪੋਸਟ ਚੀਜ਼ ਆਈ, ਉਹ ਆਪਣੀ ਸੇਫ ਰਹੂਗੀ। ਜਿੱਦਾਂ ਇਹ ਤੁਸੀਂ ਆਪਸ਼ਨ ਚੂਜ਼ ਕਰ ਸਕਦੇ ਹੋ। ਉਹ ਤਾਂ ਦੂਜਾ ਆ ਯਾਰ, ਉਹਦਾ ਸ਼ਾਪ ਆ ਕਰਾਫਟ ਦੇ ਦੂਜੀ ਆ। ਸਾਰਾ ਅੱਜ ਟਾਊਨ ਬੰਦ ਆ ਲਗਭਗ, ਸ਼ਾਪਾਂ ਨਾ ਇੱਥੇ ਸਾਰੀਆਂ। ਆਹ ਇਹਦੀ ਸਟਰੀਟ ਨੇਮ ਹੈਗੇ ਆ ਵਾਲੇ।
ਆਹ ਸਟਰੀਟ ਨੇਮ ਪੈ ਜਾਂਦੇ ਆ। ਤੇ ਆਹ ਵਾਲਾ ਜਿਹੜਾ ਰਸਤਾ ਆ, ਇਹ ਸਿੱਧਾ ਹੀ ਜਾਂਦਾ ਹੈਗਾ ਆ, ਇਹ ਆਪਣੇ ਪੁੱਕੀਕੋਈ ਨੂੰ ਨਿਕਲ ਜਾਂਦਾ ਹੈ ਇੱਕ ਸਾਈਡ ਤੋਂ। ਪੁੱਕੀਕੋਈ ਤੋਂ ਫਿਰ ਗਾਹਾਂ ਆਪਣਾ 1 ਨੰਬਰ ਮੋਟਰਵੇ ਪਾ ਕੇ ਆਕਲੈਂਡ ਨੂੰ ਚੱਲ ਜਾਂਦਾ ਤੇ ਇੱਕ ਹੈਮਿਲਟਨ ਨੂੰ ਚੱਲ ਜਾਂਦਾ ਆ। ਆਹ ਇੰਨਾ ਕੁ ਛੋਟਾ ਟਾਊਨ ਵਾ, ਜ਼ਿਆਦਾ ਵੱਡਾ ਟਾਊਨ ਨਹੀਂ ਹੈਗਾ। ਪਰਲੇ ਪਾਸੇ ਇਹਦਾ ਹੈਗਾ ਬੱਸ ਸਟਾਪ। ਆਹ ਦੂਜਾ ਆਪਣਾ ਬੱਸ ਸਟਾਪ ਦੇ ਬੈਕ ਸਾਈਡ ਤੇ ਹੈਗਾ ਆ ਪੁਲਿਸ ਸਟੇਸ਼ਨ। ਆਹ ਪੁਰਾਣੇ ਘਰ ਵਾ ਟਾਊਨ ਦੇ ਵਿੱਚ। ਵਧੀਆ ਟਾਊਨ ਛੋਟਾ ਜਿਹਾ, ਘੁੰਮ ਸਕਦੇ ਤੁਸੀਂ ਆ ਕੇ। ਲਓ ਜੀ, ਐਦਾਂ ਦੀ ਸੀਗੀ ਆਪਣੀ ਵੀਡੀਓ, ਜਿਹੜੇ ਆਪਾਂ ਪਿੰਡ 'ਚ ਆਏ ਆ, ਮੋਰੀਆਂ ਦਾ ਪਿੰਡ ਆ, ਪਾਰਟ 2 ਮਾਹਾ ਵਿਲੇਜ, ਆਕਲੈਂਡ newzealand 'ਚ ਪੈਂਦਾ, ਫਰੈਂਕਲੀ ਡਿਸਟ੍ਰਿਕਟ 'ਚ ਪੈ ਜਾਂਦਾ ਆ, ਪਰ ਅੰਡਰ ਆਕਲੈਂਡ ਕੌਂਸਲ ਦੇ ਆਉਂਦਾ ਆ। ਤੇ ਆਪ ਜੀ ਦੱਸਿਓ ਫਿਰ ਵੀਡੀਓ ਕਿੱਦਾਂ ਦੀ ਲੱਗੀ, ਵਧੀਆ ਲੱਗੀ ਹੋ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਨਾਲ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਜੀ, ਧੰਨਵਾਦ। ਮਿਲਦੇ ਆ ਮੇਰੀ ਨੈਕਸਟ ਵੀਡੀਓ ਵਿੱਚ, ਰੱਬ ਰਾਖਾ।